ਜਗਰਾਉਂ ਪ੍ਰਸ਼ਾਸਨ ਹਾਏ ਹਾਏ, ਨਗਰ ਕੌਂਸਲ ਹਾਏ ਹਾਏ, ਨਗਰ ਕੌਂਸਲ ਹਾਏ ਹਾਏ।
ਅਸੀਂ ਸਾਰੇ ਜੀ, ਸਾਰੇ ਸ਼ਹਿਰ ਵਾਸੀ, ਸਾਰੇ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਜਿਹੜੇ ਕਿ ਸਾਰੇ ਹੀ ਸ਼ਹਿਰ ਨੂੰ ਪਿਆਰ ਕਰਨ ਵਾਲੇ ਆ, ਸਾਰੇ ਹੀ ਆਪਦੇ ਸਾਡੇ ਚੁਣੇ ਹੋਏ ਨੁਮਾਇੰਦਿਆਂ ਨੂੰ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਆ, ਚਾਹੇ ਸਾਡੇ ਐਮਐਲਏ ਮੈਡਮ ਆ, ਚਾਹੇ ਈਓ ਸਾਹਿਬ ਆ, ਸਾਰਿਆਂ ਨੂੰ ਹੀ ਇੱਕ ਸਾਰਿਆਂ ਨੇ ਹੰਭਲਾ ਮਾਰਿਆ ਜੀ। ਇਕੱਠੇ ਹੋ ਕੇ ਇੱਕ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਡਿਸਪੋਜ਼ਲ ਰੋਡ ਤੇ ਐਡਾ ਵੱਡਾ ਸਾਡੇ ਸ਼ਹਿਰ ਤੇ ਬਹੁਤ ਵੱਡਾ ਕਲੰਕ, ਜਿਹੜਾ ਢੇਰ ਆ, ਐਡਾ ਵੱਡਾ ਇਹ ਪਹਾੜ ਇਸ ਟਾਈਮ ਬਣ ਚੱਲਿਆ ਜਿਹੜਾ, ਵੀ ਇਹਨੂੰ ਚੱਕ ਕੇ ਲੋਕਾਂ ਦੀ ਆਵਾਜਾਈ, ਬੱਚਿਆਂ ਦੀ, ਸਾਰੇ ਪਰਿਵਾਰਾਂ ਦੀ, ਇੱਥੇ ਕਿੰਨੀਆਂ ਕਲੋਨੀਆਂ, ਕਿੰਨੀਆਂ ਆਬਾਦੀਆਂ, ਕਿੰਨੇ ਮੰਦਰ, ਕਿੰਨੇ ਸਕੂਲ ਆ, ਸਾਰੇ ਗਊਸ਼ਾਲਾ ਇੱਥੇ ਵਿਸ਼ਵ ਪ੍ਰਸਿੱਧ ਆਪਾਂ ਬਣਾ ਲਈ। ਜਦੋਂ ਕੋਈ ਰਿਸ਼ਤੇਦਾਰ ਆਪਦੇ ਨੂੰ ਦਿਖਾਣ ਲਿਆਂਦਾ ਨਾ ਜੀ, ਉਹ ਇੱਕ ਵਾਰ ਤਾਂ ਵਿਚਾਰੇ ਦਾ ਮਨ ਇੰਨਾ ਖਰਾਬ ਹੁੰਦਾ ਵੀ ਯਾਰ ਇਹ ਕਿੱਥੋਂ ਦੀ ਮੈਂ ਲੈ ਕੇ ਜਾ ਰਿਹਾ। ਅਗਲਾ ਕਹਿੰਦਾ ਵੀ ਮੈਂ ਆ ਕੀ ਕਿੱਥੇ ਆ, ਅਗਲਾ ਕਹਿੰਦਾ ਕਿ ਇੱਥੇ ਗਊਸ਼ਾਲਾ ਬਣਾਈ ਆ ਯਾਰ ਤੁਹਾਡੀ, ਉਹ ਕਿਉਂਕਿ ਮੱਥੇ ਲੱਗਦੇ ਇੱਥੇ ਹੋਰ ਕਿੰਨੇ ਜਾਨਵਰ ਖੜੇ ਹੁੰਦੇ ਆ ਸਾਰੇ, ਉਹ ਬੜਾ ਹੀ ਬੈਡ ਇੰਪ੍ਰੈਸ਼ਨ ਪੈਂਦਾ। ਇੰਨੀ ਵਧੀਆ ਗਊਸ਼ਾਲਾ, ਇੰਨੇ ਵਧੀਆ ਦਵਾਰਕਾਧੀਸ਼ ਮੰਦਿਰ, ਸਾਡੇ ਬਾਊ ਜੀ ਖੜੇ ਆ, ਰਾਜੇਸ਼ ਜੀ, ਸਾਰੇ ਜਾਣੇ ਹੀ, ਗੌਰਵ ਖੁੱਲਰ ਜੀ ਖੜੇ ਆ, ਸਾਰਿਆਂ ਨੇ ਹੀ ਇੰਨਾ ਹੰਭਲਾ ਮਾਰ ਕੇ, ਆਸ਼ੀਸ਼ ਜੀ ਖੜੇ ਆ ਬਾਲਾ ਜੀ ਮੰਦਿਰ ਤੋਂ, ਔਰ ਸਾਡੇ ਗਾਂਹ ਖਾਟੂ ਸ਼ਾਮ ਮੰਦਿਰ ਵਾਲੇ ਆ, ਸਾਰਿਆਂ ਦੇ ਹੀ ਇੱਥੋਂ ਆਵਾਜਾਈ ਆ। ਇੱਧਰ ਸ਼ਾਸਤਰੀ ਨਗਰ ਸਾਰਾ ਇੱਕੋ ਹੀ ਰਾਹ ਇਹ ਮੇਨ ਬਾਹਰ ਜਾਣ ਨੂੰ, ਔਰ ਸਭ ਦੇ ਮੱਥੇ ਆ ਕੇ ਜਦੋਂ ਸਵੇਰੇ ਆ ਸਭ ਨੱਕ ਢੱਕ ਕੇ ਇੱਦਾਂ ਨਿਕਲਦੇ ਆ, ਬਦਬੂ ਦਾ ਭਰਿਆ ਹੋਇਆ, ਸ਼ਾਮ ਨੂੰ ਅੱਗ ਲੱਗੀ ਹੁੰਦੀ ਆ। ਅਸੀਂ ਉਹ ਬੇਨਤੀ ਕਰਨ ਆਏ ਆ ਵੀ ਮੇਰੇ ਵੀਰੋ, ਵੀ ਸਾਰੇ ਅਸੀਂ ਤੁਹਾਡੇ ਵਰਗੇ ਹੀ ਆ, ਤੁਸੀਂ ਸਾਡੇ ਹੀ ਨੁਮਾਇੰਦੇ, ਸਾਡੇ ਭਰਾ ਹੋ, ਵੀ ਇਸ ਕਰਕੇ ਕਿਰਪਾ ਕਰਕੇ ਇਸ ਢੇਰ ਨੂੰ ਇੱਥੋਂ ਚੁਕਾਈਏ, ਆਪਾਂ ਸਾਰੇ ਲੋਕਾਂ ਦੀ ਆਵਾਜਾਈ ਨੂੰ ਐ ਸੁਖਾਲਾ ਬਣਾਈਏ। ਲੋਕ ਤੁਹਾਨੂੰ ਬਹੁਤ ਅਸੀਸਾਂ ਦੇਣਗੇ। ਤੁਹਾਡੀ ਕੋਈ ਰਾਜਨੀਤਿਕ ਮਸਲਾ ਕੋਈ ਹੋਰ ਆ ਵੀਰੇ, ਉਹ ਲੋਕਾਂ ਲਈ, ਤੁਹਾਡੇ ਸਾਡੇ ਲਈ ਤਾਂ ਤੁਸੀਂ ਚੁਣੇ ਹੋਏ ਹੋ। ਅਸੀਂ ਕਹਿੰਦੇ ਉਹਨਾਂ ਨੂੰ ਭੁਲਾ ਕੇ ਕਰਕੇ ਇਸ ਚੀਜ਼ ਨੂੰ ਸੁਖਾਲਾ ਕਰੋ, ਲੋਕਾਂ ਨੂੰ ਸੁੱਖ ਦਾ ਸਾਹ ਆਵੇ, ਤੁਹਾਨੂੰ ਬਹੁਤ ਅਸੀਸਾਂ ਦੇਣਗੇ ਲੋਕ। ਇੰਨੀ ਕੁ ਬੇਨਤੀ ਕਰਨ ਸਾਰੇ ਆ।
ਜੇ ਨਹੀਂ ਚੱਕਿਆ ਜਾਂਦਾ ਫੇਰ ਜੀ ਅਗਲਾ ਤੁਹਾਡਾ ਕਦਮ ਕੀ ਹੈ ਜੇ ਨਹੀਂ ਚੱਕਿਆ ਜਾਂਦਾ?
ਨਹੀਂ, ਅਸੀਂ ਤਾਂ ਜੀ ਹਲੇ ਇਕੱਠੇ ਹੋ ਕੇ ਹਜੇ ਗਾਂਹ ਫਿਰ ਕਮੇਟੀ ਬੈਠੋ, ਸਲਾਹ ਕਰਾਂਗੇ ਜੀ ਵੀ ਗਾਂਹ ਅਸੀਂ ਕੀ ਕਰਨਾ ਚਾਹੁੰਦੇ ਹਾਂ। ਹਲੇ ਫਿਲਹਾਲ ਸਭ ਨੇ ਇਹੀ ਕਿਹਾ ਵੀ ਅਸੀਂ ਬੇਨਤੀ ਕਰਕੇ ਇੱਕ ਵਾਰੀ ਪਹਿਲਾਂ ਮੰਗ ਪੱਤਰ ਦਈਏ, ਦੇਖਦੇ ਹਾਂ ਜੀ ਉਹਦਾ ਕੋਈ ਸਾਡਾ ਹੱਲ ਨਿਕਲਦਾ, ਨਹੀਂ ਹੱਲਦਾ ਫਿਰ ਗਾਂਹ ਦੇਖਦੇ ਹਾਂ ਜੀ।
ਇਹ ਮੰਗ ਪੱਤਰ ਤੁਸੀਂ ਕਿਹਨੂੰ ਦੇਣਾ ਜੀ?
ਇਹ ਅਸੀਂ ਪ੍ਰਧਾਨ ਸਾਹਿਬ ਨੂੰ ਤੇ ਈਓ ਸਾਹਿਬ ਨੂੰ ਦਿੱਤਾ ਜੀ, ਗਾਹਾਂ ਦੇਖਦੇ ਹਾਂ ਜੀ ਹੋਰ ਸਾਰੇ ਜਾਣੇ ਕਿਹਨੂੰ ਕਹਿੰਦੇ। ਅੱਜ ਅਸੀਂ ਪ੍ਰਧਾਨ ਸਾਹਿਬ ਦੇ ਨਾਂ ਦਾ ਹੀ ਤੇ ਈਓ ਸਾਹਿਬ ਦੇ ਨਾਂ ਦਾ ਬਣਾਇਆ, ਕਿਉਂਕਿ ਮੇਨ ਉਹ ਨਗਰ ਕੌਂਸਲ ਦੇ ਉਹ ਮਾਲਕ ਨੇ।
ਤੁਹਾਨੂੰ ਉਹ ਮਿਲਿਆ ਜੀ? ਤੁਸੀਂ ਕਮੇਟੀ ਗਏ ਸੀ, ਕੋਈ ਮਿਲਿਆ ਉੱਥੇ ਅਧਿਕਾਰੀ?
ਨਹੀਂ ਮਿਲੇ ਨਹੀਂ ਜੀ ਉੱਥੇ, ਅੱਜ ਉਹ ਆਏ ਨਹੀਂ ਕੋਈ, ਮੇਰੇ ਖਿਆਲ ਉਹਨਾਂ ਨੂੰ ਹੈਲਥ ਇਸ਼ੂ ਸੀਗਾ, ਕਹਿੰਦੇ ਨਹੀਂ ਆ ਪਾਇਆ, ਕੋਈ ਪ੍ਰੋਬਲਮ ਸੀ ਉਹਨਾਂ ਨੂੰ।
ਤੇ ਐਸਡੀਐਮ?
ਐਸਡੀਐਮ ਸਾਹਿਬ ਹੈ ਨਹੀਂ ਗੇ ਜੀ, ਉਹ ਕਹਿੰਦੇ ਛੁੱਟੀ ਤੇ ਆ, ਛੁੱਟੀਆਂ ਚੱਲ ਰਹੇ, ਉਹ ਵੀ ਛੁੱਟੀ ਤੇ ਹੈ ਜੀ, ਕਹਿੰਦੇ
ਛੁੱਟੀਆਂ ਉੱਥੇ ਐਸਡੀਐਮ ਦਫ਼ਤਰ ਛੁੱਟੀਆਂ ਕਹਿੰਦੇ।
ਯਾਨੀ ਕੋਈ ਅਧਿਕਾਰੀ ਤੁਹਾਨੂੰ ਮਿਲਿਆ ਨਹੀਂ?
ਬੁੱਧਵਾਰ। ਕੋਈ ਨਹੀਂ ਮਿਲੇ ਜੀ ਉੱਥੇ, ਇੱਕ ਇੰਸਪੈਕਟਰ ਸਾਹਿਬ ਸੀਗੇ, ਉਹਨਾਂ ਨੂੰ ਅਸੀਂ ਦੇਖਿਆ, ਰਿਸੀਟ ਕਰਾ ਕੇ ਲਿਆਏ। ਠੀਕ ਹੈ।
ਹਾਂਜੀ, ਕਰੋ ਜੀ।
ਬੋਲੋ ਜੀ, ਬੋਲ ਦਿਓ ਦੋ ਸ਼ਬਦ।
ਬਹੁਤ।
ਉਹ ਦੋ ਸ਼ਬਦ। ਹਾਂਜੀ ਵੀਰ ਜੀ, ਅੱਜ ਇੱਥੇ ਰੋਸ ਕੀਤਾ ਗਿਆ ਵਾ ਜੀ ਕੂੜੇ ਦੇ ਲਈ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇੱਕ ਸ਼ਹਿਰ ਦਾ ਮਸਲਾ ਹੈ। ਸ਼ਹਿਰ ਦੇ ਅਸੀਂ ਨਾਗਰਿਕ ਹੋਣ ਦੇ ਕਾਰਨ ਇਹ ਸਾਡਾ ਜਿਹੜਾ ਮੇਨ ਸਾਡਾ ਮੋਟਿਵ ਵੀ ਹੈ ਵੀ ਅਸੀਂ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਹੈ ਸਾਫ਼ ਸੁਥਰਾ ਮਾਹੌਲ ਹੋਵੇ ਔਰ ਆਸ-ਪਾਸ ਦੇਖੋ, ਸਾਰੇ ਮੰਦਿਰ ਨੇ, ਸ਼੍ਰੀ ਦਵਾਰਕਾਧੀਸ਼ ਮੰਦਿਰ ਹੈ, ਗਊਸ਼ਾਲਾ ਹੈ, ਸਕੂਲ ਨੇ, ਇਹ ਸਾਰਿਆਂ ਦੀ ਸਿਹਤ ਨਾਲ ਜੁੜਿਆ ਮਸਲਾ ਹੈ। ਔਰ ਅੱਜ ਦਾ ਨਹੀਂ, ਇਹ ਕਈ ਵਾਰ ਇਸ ਮਸਲੇ ਨੂੰ ਲੈ ਕੇ ਅਸੀਂ ਅੱਗੇ ਵੀ ਗਏ ਹੈਗੇ ਆ, ਪਰ ਲੇਕਿਨ ਸੁਣਵਾਈ ਨਹੀਂ ਹੋਈ ਹੈ। ਲੇਕਿਨ ਅੱਜ ਫੇਰ ਵੀ ਸ਼ਹਿਰ ਦੇ ਜਿਹੜੇ ਮੰਨੇ ਪਰਮੰਨੇ ਬੰਦੇ ਆ ਵੀ ਸ਼ਾਇਦ ਉਹਨਾਂ ਦਾ ਹੀ ਕੋਈ ਅੱਜ ਸ਼ਰਮ ਕਰ ਲੈਣ, ਸਾਰੀ ਜਿਹੜੀ ਆ ਈਓ ਲੋਕ ਜਿਹੜੇ ਬੈਠੇ ਨੇ ਉੱਥੇ ਮੇਨ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਵਾਲੀਆਂ ਜਿਹੜੀਆਂ ਸੀਟਾਂ ਤੇ ਬੈਠੇ ਨੇ, ਉਹ ਆਪਣੇ ਫਰਜ਼ ਨੂੰ ਸਮਝ ਕੇ ਅੱਜ ਸ਼ਹਿਰ ਦੇ ਲੋਕਾਂ ਬਾਰੇ ਸੋਚਣ। ਗੱਲ ਬਿਲਕੁਲ ਸਹੀ ਹੈ, ਇੱਥੇ ਕੋਈ ਰਾਜਨੀਤੀ ਨਹੀਂ ਹੈ, ਇਹ ਇੱਕ ਸਿਰਫ ਭਾਈਚਾਰੇ ਦੇ ਨਾਲ ਸ਼ਹਿਰ ਵਾਸੀਆਂ ਦੇ ਲਈ, ਕਿਉਂਕਿ ਬੱਚੇ ਨਿਕਲਦੇ ਰੋਜ਼ ਸਕੂਲਾਂ ਦੇ, ਬਜ਼ੁਰਗ ਨਿਕਲਦੇ ਆ। ਗੱਲ ਸਹੀ ਕਹੀ ਹੈ ਪ੍ਰਧਾਨ ਜੀ ਨੇ, ਇੱਥੇ ਅਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਲੈ ਕੇ ਨਹੀਂ ਇੱਥੇ ਆ ਸਕਦੇ, ਬੜੀ ਸ਼ਰਮ ਆਉਂਦੀ ਹੈ ਜੋ ਸ਼ਹਿਰ ਦੀ ਹਾਲਤ ਹੈਗੀ ਹੈ। ਟੋਨੀ ਜੀ ਨੇ ਕਈ ਵਾਰ ਇਹ ਮਸਲਾ ਚੱਕਿਆ, ਲੇਕਿਨ ਉਦੋਂ ਉਦੋਂ ਵੀ ਕੋਈ ਸੁਣਵਾਈ ਨਹੀਂ ਹੋਈ। ਲੇਕਿਨ ਅੱਜ ਅਸੀਂ ਪੁਰਜੋਰ ਸਾਰੇ ਇਕੱਠੇ ਹੋ ਕੇ ਅੱਜ ਇਸ ਮਸਲੇ ਨੂੰ ਪ੍ਰਧਾਨ ਜੀ ਤੱਕ, ਮਾਨਯੋਗ ਔਰ ਈਓ ਸਾਹਿਬ ਤੱਕ ਲੈ ਕੇ ਗਏ ਆ ਵੀ ਸਾਡੀ ਬੇਨਤੀ ਸੁਣੋ ਔਰ ਇਸ ਸ਼ਹਿਰ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਅੱਜ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਰੱਖਣ ਦੇ ਵਿੱਚ ਔਰ ਸ਼ਹਿਰ ਨੂੰ ਇੱਕ ਬਿਮਾਰੀਆਂ ਤੋਂ ਦੂਰ ਕਰਨ ਵਾਸਤੇ ਇਹ ਅੱਜ ਪ੍ਰਯਤਨ ਕਰੋ, ਤਾਂ ਕਿ ਇੱਥੇ ਆਉਣ ਵਾਲਾ ਜਿਹੜਾ ਸਮਾਂ ਉਹ ਲੋਕਾਂ ਲਈ ਖੁਸ਼ਹਾਲ ਹੋਵੇ ਤੇ ਲੋਕੀ ਬਿਨਾਂ ਕਿਸੇ ਬਿਮਾਰੀ ਤੋਂ ਇੱਥੇ ਜੀਵਨ ਜੀ ਸਕਣ। ਕਿਉਂਕਿ ਦੇਖੋ, ਪਿੱਛੇ ਰੈਜ਼ੀਡੈਂਸ਼ੀਅਲ ਇਲਾਕਾ ਹੈ, ਆਲੇ ਦੁਆਲੇ ਸ਼ਾਸਤਰੀ ਨਗਰ ਇੰਨਾ ਪੁਰਾਣਾ।